ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੋਨੇ ਦੀ ਫਸਲ ਦੇ ਉੱਤੇ ਦੋ ਰੋਗ ਬਹੁਤ ਜ਼ਿਆਦਾ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੇ ਆ। ਇੱਕ ਤਾਂ ਜ਼ਿਆਦਾ ਮਿਲ ਰਿਹਾ ਹਾਈਬ੍ਰਿਡ ਵੈਰਾਈਟੀਆਂ ਦੇ ਉੱਤੇ ਹਲਦੀ ਰੋਗ ਦਾ ਹੋਣਾ, ਅਤੇ ਦੂਜਾ ਜਿਹੜਾ ਹੁਣ ਦਿਨਾਂ ਦੇ ਵਿੱਚ ਜ਼ਿਆਦਾ ਦੇਖ ਰਹੇ ਹਾਂ ਖੇਤ ਦੇ ਵਿੱਚ ਤੇਲੇ ਦੀ ਬਿਮਾਰੀ ਦਾ ਹਮਲਾ ਕਾਫੀ ਜ਼ਿਆਦਾ ਵੱਧ ਰਿਹਾ ਆ। ਕਿਸੇ ਕਿਸੇ ਏਰੀਏ ਦੇ ਵਿੱਚ ਜਿੱਥੇ ਜ਼ਿਆਦਾ ਮੌਸਮ ਦੇ ਵਿੱਚ ਨਮੀ ਦੇ ਹੋਣ ਦੇ ਕਾਰਨ, ਕਿਉਂਕਿ ਐਤਕੀ ਮੌਸਮ ਦੇ ਵਿੱਚ ਨਮੀ ਬਹੁਤ ਜ਼ਿਆਦਾ ਰਹੀ ਆ, ਅਤੇ ਦੂਜਾ ਕਾਰਨ ਜਿਹੜਾ ਅਸੀਂ ਖੇਤ ਦੇ ਵਿੱਚ ਲੋੜ ਤੋਂ ਜ਼ਿਆਦਾ ਨਾਈਟ੍ਰੋਜਨ ਪਾਈ ਆ ਉਹਦਾ ਕਾਰਨ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਦੇਖੋ ਕਿਸਾਨ ਵੀਰੋ, ਫਸਲ ਹੁਣ ਪੱਕਣ ਦੇ ਤੌਰ ਵੱਲ ਜਾ ਰਹੀ ਆ। ਪਾਣੀ ਨੇ ਜਿਹੜੇ ਉਹ ਆਪਾਂ ਪੂਰੇ ਸੀਮਤ ਪਾਣੀ ਲਾਉਣੇ ਆ, ਜ਼ਿਆਦਾ ਪਾਣੀ ਨਹੀਂ ਲਾਉਣਾ, ਕਿਉਂਕਿ ਪਰਾਲ ਬਣਨਾ ਹੇਠੋਂ ਸ਼ੁਰੂ ਹੋ ਗਿਆ ਆ। ਪਰ ਇਹਦੇ ਨਾਲ ਚੱਲਦਿਆਂ ਕਈ ਖੇਤ ਦੇ ਵਿੱਚ ਜ਼ਿਆਦਾ ਬਿਮਾਰੀ ਹਲਦੀ ਰੋਗ ਦੀ ਹਾਈਬ੍ਰਿਡ ਵੈਰਾਈਟੀਆਂ ਦੇ ਵਿੱਚ ਦੇਖਣ ਨੂੰ ਆ ਰਹੀ ਆ ਅਤੇ ਪੂਸ਼ਾ ਚੁਤਾਲੀ ਦੇ ਵਿੱਚ ਤੇਲੇ ਦੀ ਬਿਮਾਰੀ ਦੇਖਣ ਨੂੰ ਮਿਲ ਰਹੀ ਆ। ਉਹਦਾ ਕਾਰਨ ਕੀ ਆ? ਕਿਉਂਕਿ ਇੱਕ ਤਾਂ ਸਭ ਤੋਂ ਵੱਡਾ ਕਾਰਨ ਆ ਜਿਹੜੀ ਸਪਰੇਅ ਆ, ਪੂਸ਼ਾ ਚੁਤਾਲੀ ਦਿਨ ਵੱਧ ਲੈਂਦੀ ਆ। ਪਹਿਲੀ ਸਪਰੇਅ ਕਰਤੀ ਅਤੇ ਦੂਜੀ ਸਪਰੇਅ ਦੇ ਵਿੱਚ ਗੈਪ ਪਾ ਰਹੇ ਹਾਂ ਅਸੀਂ। ਹਾਈਬ੍ਰਿਡ ਵੈਰਾਈਟੀਆਂ ਨੂੰ ਦੇਖ ਕੇ ਗੈਪ ਪਾਈ ਜਾਂਦੇ ਹਾਂ ਵੀ ਉਹਨੇ ਉਹਦੇ 'ਤੇ ਸਪਰੇਅ ਦੀ ਲੋੜ ਨਹੀਂ। ਉਹ ਤੁਹਾਡੀ ਫਸਲ ਅਤੇ ਉਹਦੀ ਫਸਲ ਦੇ ਵਿੱਚ ਦਿਨਾਂ ਦਾ ਬਹੁਤ ਅੰਤਰ ਆ, ਕਿਉਂਕਿ ਇਹਦੇ 'ਤੇ ਇੱਕ ਸਪਰੇਅ ਕਰੀ ਆ, ਉੱਪਰੋਂ ਬੀਜ ਆ ਜਿਹੜਾ ਸੋਧਿਆ ਹੋਇਆ ਬੀਜ ਆ, ਬਿਮਾਰੀ ਨੂੰ ਘੱਟ ਖਿੱਚਦਾ ਆਪਦੇ ਵੱਲ। ਜਿਹੜੀ ਤੁਹਾਡੀ ਪੂਸ਼ਾ ਚੁਤਾਲੀ ਆ, ਇਹ ਜਿਵੇਂ ਹੁਣ ਦੋਹਾਂ 'ਚ ਕੰਪੈਰੀਜ਼ਨ ਕਰੀਏ, ਇੱਕ ਸੌ ਇਕੱਤੀ ਅਤੇ ਪੂਸ਼ਾ ਚੁਤਾਲੀ, ਇੱਕ ਸੌ ਇਕੱਤੀ ਇਹਨੂੰ ਸੋਧ ਕੇ ਬਣਾਇਆ ਹੋਇਆ, ਉਹਦੇ ਵਿੱਚ ਹਜੇ ਰੋਗ ਇੰਨੀ ਛੇਤੀ ਨਹੀਂ ਆਇਆ, ਪਰ ਪੂਸ਼ਾ ਚੁਤਾਲੀ ਦੇ ਵਿੱਚ ਆ ਗਿਆ। ਇਸ ਕਰਕੇ ਤੁਸੀਂ ਧਿਆਨ ਦੇਣਾ, ਇਹ ਨਾ ਹੋਵੇ ਵੀ ਤੁਸੀਂ ਧਿਆਨ ਨਾ ਦੇਵੋ ਤਾਂ ਧਿਆਨ ਨਾ ਦੇਣ ਦੇ ਕਾਰਨ ਜਿਹੜਾ ਹਲਦੀ ਰੋਗ ਆ ਉਹ ਇੱਕਦਮ ਖੇਤ ਦੇ ਵਿੱਚ ਬਹੁਤ ਜ਼ਿਆਦਾ ਆ ਗਿਆ ਆ। ਉਹ ਆਇਆ ਜ਼ਿਆਦਾ ਪੀ ਆਰ ਇੱਕ ਸੌ ਛੱਬੀ ਵਾਲਿਆਂ ਦੇ ਵਿੱਚ। ਹੁਣ ਜਿਨ੍ਹਾਂ ਨੇ ਪੂਸ਼ਾ ਚੁਤਾਲੀ ਲਾਈ ਆ, ਜੇਕਰ ਉਹਨਾਂ ਨੇ ਸਪਰੇਅ ਕਰੀ ਆ, ਸਪਰੇਅ ਕਰੀ ਉਹ ਵੀਹ ਪੱਚੀ ਤੀਹ ਦਿਨ ਪਾਈ ਜਾਣਗੇ ਵੀ ਅਸੀਂ ਫਸਲ ਦੇ ਪੈ ਸਪਰੇਅ ਦੇ ਪੈਸੇ ਬਚਾ ਲਾਂਗੇ ਜਾਂ ਹੋਰ ਆ, ਉਹ ਦਿੱਕਤ ਤੁਹਾਨੂੰ ਆ ਸਕਦੀ ਆ। ਧਿਆਨ ਦਿਓ ਖੇਤ ਦੇ ਵਿੱਚ ਪੂਸ਼ਾ ਚੁਤਾਲੀ ਵਾਲੇ ਕਿਸਾਨ ਵੀਰ, ਕਿਉਂਕਿ ਤੇਲੇ ਦੀ ਸਪਰੇਅ ਦੂਜੀ ਸਪਰੇਅ ਤਾਂ ਤੁਹਾਨੂੰ ਕਰਨੀ ਪੈਣੀ, ਉਹ ਸਸਤੀ ਉਹ ਸਪਰੇਅ ਇੰਨੀ ਮਹਿੰਗੀ ਨਹੀਂ, ਸਪਰੇਅ ਤੁਸੀਂ ਕਰ ਦਿਓ, ਕਿਉਂਕਿ ਜਦੋਂ ਉਹ ਹਰੇਪਣ ਦੇ ਵਿੱਚ ਆ ਸਪਰੇਅ ਨੇ ਉਹਨਾਂ ਟਾਈਮ ਅਸਰ ਕਰਨਾ, ਬਿਮਾਰੀ ਬਹੁਤ ਛੇਤੀ ਇਹ ਵੱਧਦੀ ਆ। ਜੇਕਰ ਫਿਰ ਰੋਗ ਪੈ ਗਿਆ, ਪੱਤੇ ਉੱਪਰੋਂ ਪੱਕਣ 'ਤੇ ਆ ਗਈ, ਤੀਹ ਪਰਸੈਂਟ ਪੰਜਾਹ ਪਰਸੈਂਟ ਉਹ ਪੱਕ ਪੱਕ ਚੁੱਕੀ ਆ, ਪੱਤੇ ਪੀਲੇ ਕਰ ਚੁੱਕੀ ਆ, ਫਿਰ ਸਪਰੇਅ ਨੇ ਅਸਰ ਨਹੀਂ ਕਰਨਾ, ਕਿਉਂਕਿ ਜਿੰਨਾ ਟਾਈਮ ਉਹ ਹਰੇ ਦੇ ਵਿੱਚ ਹੀ ਆ, ਹਲੇ ਪੱਤਾ ਹਰਾ ਆ ਉਹਦਾ, ਉਹਨਾਂ ਟਾਈਮ ਉਹ ਜਿਹੜੀ ਸਪਰੇਅ ਆ ਉਹਨੇ ਅਸਰ ਕਰਨਾ ਆ। ਇਸ ਕਰਕੇ ਘੋਲ ਨਹੀਂ ਕਰਨੀ, ਜਿਹੜੇ ਪੂਸ਼ਾ ਚੁਤਾਲੀ ਨੇ ਦੂਜੀ ਸਪਰੇਅ ਤੁਹਾਨੂੰ ਤੇਲੇ ਦੀ ਕਰਨੀ ਉਹ ਪੈਣੀ ਆ, ਬੇਸ਼ੱਕ ਇਹਨੂੰ ਚਾਹੇ ਵੀਡੀਓ ਦੇ ਵਿੱਚ ਤੁਸੀਂ ਗਲਤ ਕਹੋ ਜਾਂ ਸਹੀ ਕਹੋ, ਚਾਹੇ ਕਹੋ ਸਾਡੇ ਖੇਤ 'ਚ ਆਈ ਆ ਚਾਹੇ ਨਹੀਂ ਆਈ ਬਿਮਾਰੀ, ਠੀਕ ਆ ਠੀਕ ਆ। ਜੇ ਤੁਹਾਡੇ ਇਲਾਕੇ ਵਿੱਚ, ਪਿੰਡ ਵਿੱਚ ਨਹੀਂ ਆਈ ਹੋਈ ਨਹੀਂ, ਫਿਰ ਗੱਲ ਵੱਖਰੀ ਆ, ਪਰ ਜੇ ਤੁਹਾਨੂੰ ਕਿਤੇ ਕਿਤੇ ਸਿੰਪਟਮ ਦਿਖਦੇ ਆ ਵੀ ਕਿਤੇ ਕਿਤੇ ਆ ਗਈ ਆ, ਤਾਂ ਚੁੱਪ ਕਰਕੇ ਸਪਰੇਅ ਕਰ ਦਿਓ। ਖਰਚਾ ਕੋਈ ਜ਼ਿਆਦਾ ਨਹੀਂ, ਸਸਤੀ ਉਹ ਸਪਰੇਅ ਆ ਤੇਲੇ ਵਾਲੀ, ਉਹ ਲਿਆ ਕੇ ਬਾਜ਼ਾਰ ਦੇ ਵਿੱਚੋਂ ਵਧੀਆ ਕੰਪਨੀ ਦੇ ਉਹ ਸਪਰੇਅ ਕਰ ਦਿਓ, ਤੁਸੀਂ ਆਪ ਹੀ ਕਰ ਦਿਓ, ਆਪ ਹੀ ਟੋਲੀਆਂ ਮਾਰ ਸਕਦੇ ਹੋ। ਅਤੇ ਦੂਜੀ ਗੱਲ ਹਲਦੀ ਰੋਗ, ਹਲਦੀ ਰੋਗ ਤਾਂ ਬਹੁਤ ਥਾਵੇਂ ਪੈ ਚੁੱਕਿਆ, ਤੁਸੀਂ ਆਪ ਦੇਖ ਰਹੇ ਹੋ, ਵੀਡੀਓ ਦੇਖ ਰਹੇ ਹੋ, ਅਤੇ ਇਹਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਣੀ ਹੈ। ਇਹ ਵੀ ਅਣਗਹਿਲੀ ਦਾ ਕਾਰਨ ਆ, ਜਦੋਂ ਤੁਹਾਨੂੰ ਪਤਾ ਲੱਗਦਾ ਖੇਤ ਦੇ ਵਿੱਚ ਗੇੜਾ ਘਟਾ ਤਾ, ਅਤੇ ਉਹਦੇ ਕਰਕੇ ਜਿਹੜੀ ਦਿੱਕਤ ਇਹ ਆਪਾਂ ਨੂੰ ਜ਼ਿਆਦਾ ਆਈ ਆ। ਅਤੇ ਹੁਣ ਤੁਸੀਂ ਇਸੇ ਤਰੀਕੇ ਜਿਨ੍ਹਾਂ ਨੇ ਹਾਈਬ੍ਰਿਡ ਲਾਈ ਆ, ਉਹਦੇ 'ਚ ਹਲਦੀ ਰੋਗ ਚੈੱਕ ਕਰੋ, ਇੱਕ ਸੌ ਛੱਬੀ ਵਾਲੇ ਪਛੇਤੀ ਬੀਜ ਵਾਲੇ ਜ਼ਰੂਰ ਦੇਖੋ ਖੇਤ ਵਿੱਚ। ਅਤੇ ਦੂਜਾ ਜਿਹੜਾ ਤੇਲੇ ਵਾਲੀ ਆ, ਉਹ ਸਪਰੇਅ ਅਸੀਂ ਕਰਨੀ ਆ ਕਿ ਨਹੀਂ ਕਰਨੀ, ਆਪਦੇ ਇਲਾਕੇ 'ਚ ਚੈੱਕ ਕਰੋ। ਜੇਕਰ ਪੂਸ਼ਾ ਚੁਤਾਲੀ 'ਚ ਮੈਨੂੰ ਜ਼ਿਆਦਾ ਚਾਂਸ ਇਹੀ ਲੱਗਦੇ ਆ, ਕਿਉਂਕਿ ਅਸੀਂ ਵੀ ਮੇਰੇ ਮਿੱਤਰ ਨੇ ਲਾਈ ਆ, ਉਹਨੇ ਆਪਣੇ ਖੇਤ ਵਿੱਚ ਅਸੀਂ ਜਾ ਕੇ ਦੇਖਿਆ ਅਤੇ ਕਾਫੀ ਜ਼ਿਆਦਾ ਜਿਹੜਾ ਹੈਗਾ ਡੇ ਬਾਏ ਡੇ ਵੱਧ ਰਹੀ ਆ, ਅਤੇ ਸਪਰੇਅ ਲੇਟ ਹੋਣ ਦੇ ਕਾਰਨ ਹੀ ਇਹ ਰੋਗ ਆਇਆ, ਨਹੀਂ ਆਉਣ ਦਾ ਕੋਈ ਕਾਰਨ ਨਹੀਂ ਬਣਦਾ। ਸਮੇਂ ਸਿਰ ਸਪਰੇਅ ਹੁੰਦੀ ਤਾਂ ਕੋਈ ਚੱਕਰ ਹੀ ਨਹੀਂ ਸੀ। ਇਸ ਕਰਕੇ ਪਹਿ ਪਹਿਲੀ ਸਪਰੇਅ ਤਾਂ ਅਸੀਂ ਕੀਤੀ ਹੋਈ ਆ, ਪਹਿਲੀ ਸਪਰੇਅ ਕਰੀ ਆ, ਅਤੇ ਫਿਰ ਦੂਜੀ ਸਪਰੇਅ ਜਦੋਂ ਕਰਨੀ ਆ, ਫਿਰ ਉਹਦੇ 'ਚ ਅਸੀਂ ਅਣਗਹਿਲੀ ਕਿਉਂ ਕਰਦੇ ਹਾਂ? ਦੋ ਸਪਰੇਹਾਂ ਤਾਂ ਹੋਣੀਆਂ ਹੀ ਨੇ। ਅਤੇ ਜਦੋਂ ਰੋਗ ਪੈ ਜਾਂਦਾ ਫਿਰ ਅਸੀਂ ਦਸ ਦਸ ਦਿਨਾਂ ਬਾਅਦ ਸਪਰੇਹਾਂ ਕਰਦੇ ਹਾਂ, ਹਫ਼ਤੇ ਹਫ਼ਤੇ ਦਿਨਾਂ ਬਾਅਦ ਸਪਰੇਅ ਕਰਦੇ ਹਾਂ, ਅਤੇ ਬਿਮਾਰੀ ਵੀ ਨਹੀਂ ਜਾਂਦੀ ਉੱਪਰੋਂ। ਅਤੇ ਹੁਣ ਅਸੀਂ ਕਹਿੰਦੇ ਹਾਂ ਵੀ ਨਹੀਂ ਸਾਡਾ ਸਰ ਜਾਵੇ ਤਾਂ ਵਧੀਆ ਗੱਲ ਆ। ਸਰਨਾ ਹਾਈਬ੍ਰਿਡ ਵੈਰਾਈਟੀਆਂ ਦੇ ਵਿੱਚ ਸਰ ਸਕਦਾ, ਜਿਹੜੀਆਂ ਇਹ ਵੈਰਾਈਟੀਆਂ ਨੇ ਇਹਨਾਂ ਵਿੱਚ ਬਹੁਤ ਦਿੱਕਤ ਆ ਸਕਦੀ ਆ। ਤੁਸੀਂ ਧਿਆਨ ਦਿਓ ਖੇਤ ਵਿੱਚ ਆਪਣੇ, ਅਤੇ ਜਿਹੜੀ ਪੂਸ਼ਾ ਚੁਤਾਲੀ ਆ ਉਹਨਾਂ ਨੂੰ ਉਹ ਜ਼ਿਆਦਾ ਵੀਰ ਧਿਆਨ ਦੇਣ, ਅਤੇ ਉਹਦੇ 'ਚ ਤੇਲੇ ਦੀ ਬਿਮਾਰੀ ਆ ਜਿਹੜੀ ਉਹ ਕਾਫੀ ਜ਼ਿਆਦਾ ਇਲਾਕਿਆਂ 'ਚ ਆ ਚੁੱਕੀ ਆ। ਅਤੇ ਤੁਸੀਂ ਬਾਕੀ ਇਹ ਧਿਆਨ ਦਿਓ, ਬਾਕੀ ਬਿਮਾਰੀਆਂ ਦਾ ਵੀ ਧਿਆਨ ਰੱਖੋ ਕਿਤੇ ਕੋਈ ਹੈ ਤਾਂ ਨਹੀਂ, ਅਤੇ ਤੇਲੇ ਦੀ ਜ਼ਰੂਰ ਤੁਸੀਂ ਸਪਰੇਅ ਆਪਣੇ ਖੇਤ ਵਿੱਚ ਕਰੋ ਪੂਸ਼ਾ ਚੁਤਾਲੀ ਵਾਲੇ। ਅਤੇ ਬਾਕੀ ਵੀ ਕਿਸਾਨ ਵੀਰ ਦੇਖਣ, ਜੇਕਰ ਤੁਹਾਨੂੰ ਲੱਗਦਾ ਤਾਂ ਤੁਸੀਂ ਸਪਰੇਅ ਕਰੋ, ਖੇਤ ਗੇੜਾ ਰੱਖੋ, ਸਵੇਰੇ ਸ਼ਾਮ ਜ਼ਰੂਰ ਆਪਦੇ ਖੇਤ ਦੀ ਨਿਗਰਾਨੀ ਕਰੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।